ਲਾਗੇ
ਅੱਜ ਪੱਚੀ ਅਪ੍ਰੈਲ ਨੂੰ ਅਸੀਂ ਖੜੇ ਆ ਡਗਰੂ ਸੈਲੋ ਦੇ ਅੱਗੇ ਤੇ ਵੇਖ ਸਕਦੇ ਜੇ ਤੁਸੀਂ ਵੀ ਇੱਥੇ ਕੋਈ ਵੀ ਕਿਸਾਨ ਟਰਾਲੀ ਲੈ ਕੇ ਨਹੀਂ ਖੜਾ। ਲੋਕ ਜਿਹੜੇ ਪਿਛਲੇ ਸਾਲਾਂ ਦੀਆਂ ਵੀਡੀਓ ਬਣਾ ਕੇ ਤੇ ਚੁੱਕ ਕੇ ਪਾਈ ਜਾਂਦੇ ਨੇ, ਜਿਹੜੇ ਲੋਕ ਵਿਰੋਧੀ ਨੇ ਜਾਂ ਬੀਜੇਪੀ ਵਾਲੇ ਨੇ, ਉਹ ਇਹ ਕਹਿੰਦੇ ਨੇ ਵੀ ਤੁਸੀਂ ਇਹਨਾਂ ਕਿਸਾਨਾਂ ਲਈ ਲੜਦੇ ਜੇ ਜਿਹੜੇ ਸਿੱਧੀਆਂ ਟਰਾਲੀਆਂ ਜਾਂਦੇ ਨੇ। ਤੁਸੀਂ ਵੇਖ ਸਕਦੇ ਜੇ ਅੰਦਰ ਤੱਕ ਵੀ ਟਰਾਲੀ ਕੋਈ ਨਹੀਂ ਖੜੀ ਇੱਥੇ ਕਿਸਾਨਾਂ ਦੀ। ਆਹ ਤੁਹਾਡੇ ਕੋਲੋਂ ਦੋ ਟਰਾਲੀਆਂ ਲੰਘ ਰਹੀਆਂ ਨੇ, ਇਹ ਵੀ ਅੱਗੇ ਮੋਗੇ ਮੰਡੀ ਦੇ ਵਿੱਚ ਜਾਣਗੀਆਂ। ਅੰਦਰ ਇਹ ਸੈਲੋ ਬਣਾਇਆ ਐਫਸੀਆਈ ਨੇ ਤੇ ਜਿਹੜੀਆਂ ਦਾਣਾ ਮੰਡੀਆਂ 'ਚ ਦਾਲ ਮਾਲ ਤੁੱਲ ਕੇ ਟਰੱਕ ਭਰ ਕੇ ਤੇ ਉਹ ਦਾਣੇ ਲੈ ਕੇ ਅੰਦਰ ਜਾ ਰਹੇ ਨੇ। ਜੇ ਤੁਸੀਂ ਕਹਿੰਦੇ ਜੇ ਤੇ ਤੁਹਾਨੂੰ ਦੁਬਾਰਾ ਫੇਰ ਇੱਕ ਵੀਡੀਓ ਪਾ ਕੇ ਅੰਦਰ ਤੱਕ ਸਾਰਾ ਘੁਮਾ ਕੇ ਵਿਖਾ ਦਿਆਂਗੇ ਵੀ ਇੱਥੇ ਕੋਈ ਵੀ ਕਿਸਾਨ ਜਿਹੜਾ ਉਹ ਟਰਾਲੀਆਂ ਲੈ ਕੇ ਨਹੀਂ ਆ ਰਿਹਾ। ਉਹ ਇਹ ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ ਦੀ, ਸੰਯੁਕਤ ਕਿਸਾਨ ਮੋਰਚੇ ਦੀ ਵੱਡੀ ਜਿੱਤ ਏ। ਔਰ ਆਹ ਮੋਗਾ ਇਲਾਕਾ ਜਿਹੜਾ ਡਗਰੂ ਦਾ ਸੈਲੋ ਹੈ ਅਡਾਨੀ ਦਾ ਵੱਡਾ, ਉੱਥੇ ਇੱਕ ਵੀ ਟਰਾਲੀ ਜਿਹੜੀ ਇਸ ਟਾਈਮ ਨਹੀਂ ਖੜੀ ਹੋਈ। ਅੱਜ ਜਿਹੜੀ ਛੱਬੀ ਅਪ੍ਰੈਲ ਨੂੰ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਔਰ ਮੰਡੀਆਂ ਜਿਹੜੀਆਂ ਤੁਹਾਡੇ ਕੋਲ ਟਰਾਲੀ ਲੰਘ ਕੇ ਗਈ ਹੈ ਤੇ ਦਾਣਿਆਂ ਦੀਆਂ ਮੰਡੀਆਂ ਫੁੱਲ ਭਰੀਆਂ ਪਈਆਂ ਨੇ, ਜਿਹੜੀਆਂ ਇੱਥੇ ਨੇੜੇ ਤੇੜੇ ਦੀਆਂ, ਜਿਹੜੀ ਪਿਛਲੇ ਸਾਲਾਂ 'ਚ ਕਣਕ ਲੈ ਕੇ ਨਹੀਂ ਜਾਂਦੇ ਸੀ ਲੋਕ, ਉਹ ਸਾਰੇ ਬਹੁਤ ਸਿਆਣੇ ਹੋ ਚੁੱਕੇ ਨੇ ਸਾਡੇ ਕਿਸਾਨ ਸਾਰੇ ਦੇ ਸਾਰੇ। ਉਹ ਜਿਹੜੀ ਕੋਈ ਨੈੱਟ ਤੇ ਵੀਡੀਓ ਘੁੰਮ ਰਹੀ ਏ, ਉਹ ਪਿਛਲੇ ਸਾਲਾਂ ਦੀ ਚੁੱਕ ਕੇ ਬੀਜੇਪੀ ਵਾਲਿਆਂ ਪਾਈ ਏ। ਧੰਨਵਾਦ।